ਜਿਹੜੇ ਆਉਣ ਦਾ ਮਿੱਟੀ ਦੇਖੋ ਅੰਦਰ ਬਹੁਤ ਜ਼ਿਆਦਾ ਲੱਕ ਲੱਕ ਪਾਣੀ ਸੀਗਾ ਅੰਦਰ। ਇਹ ਤਾਂ ਪਾਣੀ ਦੇ ਵਿੱਚ ਵੇਖਿਆ ਕਿ ਸਾਡੇ ਜਿਹੜੇ ਆ ਬਿਸਤਰੇ ਪਏ ਆ, ਇਹ ਵੀ ਸਾਰੇ ਵਿੱਚ ਪਾਣੀ ਦੇ ਭਿੱਜੇ ਹੋਏ ਸੀਗੇ।
ਹੂੰ ਹੂੰ
ਆ ਵੀ ਇੱਧਰ ਇਹ ਵੀ ਭਿੱਜੇ ਸਾਰੇ ਨੁੱਚੜਦੇ ਪਏ। ਅੱਜ ਹੁਣ ਕੰਧਾਂ ਤੇ ਸੁੱਕਣੇ ਪਏ ਆ। ਵੀਰ ਹੋਰੀ ਆਏ ਨਾਲ ਲੱਗ ਕੇ, ਅਸੀਂ ਸਵੇਰ ਦੇ ਅੱਜ ਲੱਗੇ, ਤੜਕੇ ਤੇ ਲੱਗੇ ਖੜੇ ਆ।
ਹੂੰ ਹੂੰ
ਆਣ ਕੇ ਪਹਿਲਾਂ ਇੱਧਰੋਂ ਸਾਰੇ ਮਿੱਟ ਕੱਢੀ ਅੰਦਰੋਂ, ਫਿਰ ਦੂਜੇ ਕਮਰੇ ਕੱਢ ਕੇ ਤੇ ਆ ਸਾਰੀ ਮਿੱਟਾ ਸਾਰੀ ਮਿੱਟ ਬਾਹਰ ਹੀ ਕੱਢੀ ਆ। ਤੇ ਸਮਾਨ ਦਾ ਬਹੁਤ ਵੀ ਖਰਾਬ ਹੋ ਗਿਆ ਵਾ ਕੁਛ ਸਮਾਨ, ਤੇ ਬਹੁਤ ਜ਼ਿਆਦਾ ਗੰਭੀਰ ਨੇ ਸਾਡੇ ਹਾਲਾਤ।
ਹੂੰ ਕਮਰੇ ਕਮਰੇ ਵੀ ਜਿਹੜੇ ਪਾੜ ਗਏ।
ਕਮਰੇ ਸਾਡੇ ਜਿਹੜੇ ਉਹ ਪਾੜ ਗਏ, ਪਿਛਲੇ ਜਿਹੜੀ ਕੰਧ ਆ ਉਹ ਬੈਠ ਗਈ ਆ, ਉਹ ਥੱਲੇ ਬਹਿ ਗਈਆਂ।
ਹੂੰ ਹੂੰ
ਜੇ ਇਧਰਲੀ ਵੀ ਬੈਠ ਗਈ, ਉਹ ਉਧਰਲੇ ਦੇ ਬਾਲੇ ਦੇ ਇੱਟਾਂ ਟਾਈਲਾਂ ਜਿਹੜੀਆਂ ਉਹ ਥੱਲੇ ਡਿੱਗ ਪਈਆਂ ਵਾ, ਤੇ ਇਧਰਲੇ ਅੰਦਰ ਵੀ ਪਾੜ ਕੇ ਮੂਹਰੇ ਵੀ ਬਰਾਂਡਾ ਉਹ ਪਾੜਾ ਤੇੜਾ ਆ ਗਈਆਂ ਵਾ ਸਾਰੀਆਂ।
ਹੂੰ
ਇਹ ਕੋਈ ਪਤਾ ਨਹੀਂ ਕਦੋਂ ਲੈਂਟਰ ਵੀ ਡਿੱਗਣ ਦਾ ਚਾਂਸ ਹੋ ਸਕਦਾ, ਕਿਉਂਕਿ ਹਾਲਾਤ ਜ਼ਿਆਦਾ ਖਰਾਬ ਨੇ ਥੋੜੇ ਜਿਹੇ ਦਿੱਤੇ ਆ।
ਹੂੰ ਠੀਕ ਹੈ। ਹੂੰ ਹਾਂਜੀ ਹਾਂਜੀ।
ਘਰ ਮਾਹੌਲ ਵੇਖ ਕੇ ਤਾਂ ਸਾਨੂੰ ਬਹੁਤ ਦੁੱਖ ਲੱਗਿਆ।
ਹੂੰ
ਦੇਖੋ ਤੁਹਾਡੇ ਸਾਹਮਣੇ ਆ ਕੀ ਕੁਝ ਹੋ ਰਿਹਾ ਸਾਰਾ, ਜਾਣੀ ਕਿ ਬਚਿਆ ਹੀ ਕੁਝ ਨਹੀਂ।
ਹੂੰ
ਅੰਦਰਾਂ ਦੇ ਵਿੱਚ ਜਾਣ ਨੂੰ ਜੀ ਨਹੀਂ ਕਰਦਾ।
ਹੂੰ
ਪਸ਼ੂ ਮਰ ਕੇ ਆਵੇ ਨਾਲ ਹੀ ਇੱਥੇ ਆਏ ਆ, ਕੁੱਤੇ ਮਰ ਮਰ ਰੁੜ ਰੁੜ ਕੇ ਇੱਥੇ ਆ ਗਏ ਆ, ਸਾਡੇ ਲਾਗੇ ਪਏ ਆ।
ਹੂੰ ਹੂੰ
ਰਾਤ ਨੂੰ ਸੌਣਾ ਇੱਥੇ ਮੁਸ਼ਕ ਬਹੁਤ ਜ਼ਿਆਦਾ ਆਉਂਦਾ, ਇੱਥੇ ਰਿਹਾ ਨਹੀਂ ਜਾਂਦਾ।
ਠੀਕ ਹੈ।
ਬੱਚੇ ਬਿਮਾਰ ਹੋਣ ਦੇ ਕਾਰਨ ਇਸ ਕਰਕੇ ਅਸੀਂ ਫੈਮਿਲੀ ਨੂੰ ਅਜੇ ਲਿਆਉਂਦੇ ਨਹੀਂ ਪਏ, ਕਿਉਂਕਿ ਘਰ ਦੇ ਹਾਲਾਤ ਹੀ ਇੰਨੇ ਖਰਾਬ ਨੇ, ਲਿਆ ਕੇ ਵੀ ਕੀ ਕਰਾਂਗੇ।
ਹੂੰ ਹੂੰ
ਲੈਂਟਰ ਦਾ ਵੀ ਡਰ ਆ, ਕੋਈ ਪਤਾ ਨਹੀਂ ਕਦੋਂ ਡਿੱਗ ਵੀ ਸਕਦੀ ਹੈ ਕਿਸੇ ਵੇਲੇ।
ਠੀਕ ਹੈ।
ਸਾਨੂੰ ਇਹਨਾਂ ਦਾ ਜ਼ਿਆਦਾ ਡਰ ਵਾ, ਇਸ ਕਰਕੇ ਬੱਚਿਆਂ ਨੂੰ ਇੱਧਰ ਤਾਂ ਨਹੀਂ ਲਿਆਉਂਦੇ, ਕਿਉਂਕਿ ਮੱਛੀਆਂ ਦੇ ਪੂੰਗ ਨੇ ਭਰੇ ਪਏ ਪਏ ਵੇਖੀ ਜਾਂਦੇ ਤੁਸੀਂ ਕਿਆਰੇ ਕਿੰਨੇ ਬੁਰਾ ਹਾਲ, ਮੁਸ਼ਕ ਬਹੁਤ ਜ਼ਿਆਦਾ ਆਉਂਦਾ ਤੇ ਇਹ ਹਾਲਾਤ ਖਰਾਬ ਨੇ ਉੱਥੋਂ ਦੇ ਬਹੁਤ ਜ਼ਿਆਦਾ।
ਹੂੰ ਤਾਂ ਪਿੰਡ ਆਲੇਵਾਲਾ 'ਚ ਅਸੀਂ ਪਹੁੰਚੇ ਇਸ ਟਾਈਮ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਤੁਸੀਂ ਹਾਲਾਤ ਲਗਾਤਾਰ ਵੇਖ ਰਹੇ ਹੋ ਚੈਨਲ Sadi Dharti Sade Lok। ਇੱਕ ਵਾਰੀ ਤੁਸੀਂ ਖੱਬੇ ਸੱਜੇ ਜ਼ਰੂਰ ਨਿਗਾਹ ਮਾਰ ਲਓ ਤੇ ਇਸ ਘਰ ਦੀ ਅਸੀਂ ਵੀਡੀਓ ਕਰਨ ਪਹੁੰਚੇ ਆ, ਜਿਹੜਾ ਤੁਸੀਂ ਸਾਹਮਣੇ ਤਸਵੀਰਾਂ ਵੇਖ ਸਕਦੇ ਜੇ। ਇਧਰਲੀ ਸਾਈਡ ਤੇ ਸਾਹਮਣੇ ਦੇਖ ਲਓ ਤੇ ਪਿੱਛੇ ਜਿਹੜਾ ਪਈ ਦਾ ਹਾਲ ਦੇਖ ਲਓ ਤੁਸੀਂ ਪਿਛਲੀ ਸਾਈਡ ਤੇ। ਤਾਂ ਵੱਡੇ ਪੱਧਰ ਤੇ ਜਿਹੜੇ ਨੁਕਸਾਨ ਹੋਇਆ, ਪਿੱਛੇ ਜਿਹੜਾ ਵੱਡੇ ਪੱਧਰ ਤੇ ਕਲਾਲੀ ਰੁੜ ਕੇ ਆਈ ਹੈ ਸਤਲੁਜ ਹੜ੍ਹ ਦੇ ਜਿਹੜੇ ਪਾਣੀ ਦੇ ਨਾਲ, ਤੇ ਫਸਲਾਂ ਜੋ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ। ਤੁਸੀਂ ਇੱਧਰ ਵੀ ਨਿਗਾਹ ਮਾਰ ਲਓ ਇੱਕ ਵਾਰੀ, ਤਾਂ ਪਾਣੀ ਬਿਲਕੁਲ ਹਾਲੇ ਵੀ ਜਿਹੜਾ ਦਰਿਆ ਦਾ ਕਰੀਬ ਅੱਜ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਜਿਹੜਾ ਵਗ ਰਿਹਾ ਹੈਗਾ। ਜੇਕਰ ਗੱਲ ਕਰਦੇ ਆ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ, ਤਾਂ ਦੁਪਹਿਰ ਦੇ ਤਿੰਨ ਵੱਜ ਚੁੱਕੇ ਆ ਤੇ ਵੱਡੇ ਪੱਧਰ ਤੇ ਜਿਹੜੀ ਕਲਾਲੀ ਰੁੜ ਕੇ ਆਈ ਤੇ ਫਸਲਾਂ ਲਗਾਤਾਰ ਬਰਬਾਦ ਹੋ ਰਹੀਆਂ। ਤੁਸੀਂ ਇਸ ਘਰ ਦੇ ਇੱਕ ਵਾਰੀ ਦ੍ਰਿਸ਼ ਜ਼ਰੂਰ ਵੇਖ ਸਕਦੇ ਹੋ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਜੇ ਕਿਸ ਪੱਧਰ ਤੇ ਘਰ ਦੇ ਵਿੱਚ ਰੁੜ ਕੇ ਮਿੱਟੀ ਆਈ ਏ ਜਾਂ ਘਰ ਦੇ ਜਿਹੜੇ ਕਮਰਿਆਂ ਦਾ ਜੋ ਹਾਲਾਤ ਹੋਏ ਆ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਪਹੁੰਚੇ ਹੋਏ ਆ ਪਿੰਡ ਆਲੇਵਾਲਾ ਦੇ ਵਿੱਚ। ਤੋਂ ਚੱਲਦੇ ਹਾਂ ਆਪਾਂ ਘਰ ਦੇ ਵਿੱਚ ਤੇ ਹੋਰ ਦੇਖਦੇ ਹਾਂ ਤਸਵੀਰਾਂ ਤੇ ਨਾਲ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਘਰ ਦੇ ਅੰਦਰਲੇ ਹਾਲਾਤ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ। ਵੇਖੋ ਬਾਈ ਜੀ, ਤਸਵੀਰਾਂ ਵਿਖਾ ਦਿਓ ਬਾਈ ਜੀ, ਤਾਂ ਕੀ ਹਾਲਾਤ ਹੋਏ ਹੋਣਗੇ ਦੱਸਦੇ ਬਾਈ ਜੀ ਹੁਣੀ। ਤੇ ਇੱਥੇ ਲੱਖ ਲੱਖ ਪਾਣੀ, ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਇੱਥੇ ਜਦੋਂ ਹੜਾ ਹੜ੍ਹ ਜਦੋਂ ਆਪਦੀ ਪੀਕ ਤੇ ਸੀ, ਤਾਂ ਲਗਾਤਾਰ ਜਿਹੜੇ ਘਰ ਨੇ ਇਸ ਘਰ ਦੀ ਬਰਬਾਦੀ ਹੋਈ ਹੈ ਹੜ੍ਹਾਂ ਦੇ ਪਾਣੀ ਨਾਲ। ਜੋ ਘਰ ਦੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੋਈ ਹੋਰ ਬਿਸਤਰੇ ਵਗੈਰਾ ਜੋ ਭਾਂਡੇ ਟਿੰਡੇ ਸਾਰੇ ਉਹ ਬਾਹਰ ਕੱਢ ਕੇ, ਕਿਉਂਕਿ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੁਸੀਂ ਇੱਧਰ ਬਾਥਰੂਮਾਂ ਦਾ ਹਾਲ ਜਾਂ ਇੱਧਰ ਜਿਹੜਾ ਕੋਈ ਖਾਡਾ ਜਾਂ ਪਿੱਛੇ ਖੁਰਲੀਆਂ ਵਗੈਰਾ ਉਹਨਾਂ ਦਾ ਹਾਲਾਤ ਦੇਖ ਸਕਦੇ। ਬਾਈ ਜੀ ਉਹਨਾਂ ਨਾਲ ਗੱਲਬਾਤ ਵੀ ਕਰ ਲਾਂਗੇ। ਬਾਈ ਜਰਨੈਲ ਸਿੰਘ ਜੀ, ਕਿਸ ਤਰ੍ਹਾਂ ਦੇ ਹਾਲਾਤ ਰਹੇ ਆ? ਪਾਣੀ ਬੇਸ਼ੱਕ ਹੀ ਗੁਜ਼ਰ ਗਿਆ, ਲੇਕਿਨ ਪਾਣੀ ਦੇ ਜੋ ਨਿਸ਼ਾਨ ਨੇ, ਕਹਿ ਸਕਦੇ ਜੋ ਬਰਬਾਦੀ, ਉਹ ਸਾਹਮਣੇ ਲਗਾਤਾਰ ਆ ਰਹੀ।
ਹਾਂਜੀ, ਬਹੁਤ ਜ਼ਿਆਦਾ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ ਸਰ।
ਬਰਬਾਦੀ ਬਹੁਤ ਜ਼ਿਆਦਾ, ਜੋ ਕਿ ਜਿਹੜਾ ਪਾਣੀ ਦੇ ਜਿਹੜੇ ਆਉਂਦਾ ਮਿੱਟੀ ਦੇਖੋ ਅੰਦਰ ਬਹੁਤ ਜ਼ਿਆਦਾ ਲੱਕ ਲੱਕ ਪਾਣੀ ਸੀਗਾ ਅੰਦਰ। ਇਹ ਤਾਂ ਪਾਣੀ ਦੇ ਵਿੱਚ ਵੇਖਿਆ ਕਿ ਸਾਡੇ ਜਿਹੜੇ ਆ ਬਿਸਤਰੇ ਪਏ ਆ, ਇਹ ਵੀ ਸਾਰੇ ਵਿੱਚ ਪਾਣੀ ਦੇ ਭਿੱਜੇ ਹੋਏ ਸੀਗੇ।
ਹੂੰ ਹੂੰ
ਆ ਵੀ ਇੱਧਰ ਇਹ ਵੀ ਭਿੱਜੇ ਸਾਰੇ ਨੁੱਚੜਦੇ ਪਏ। ਅੱਜ ਹੁਣ ਕੰਧਾਂ ਤੇ ਸੁੱਕਣੇ ਪਏ ਆ। ਵੀਰ ਹੋਰੀ ਆਏ ਨਾਲ ਲੱਗ ਕੇ, ਅਸੀਂ ਸਵੇਰ ਦੇ ਅੱਜ ਲੱਗੇ, ਤੜਕੇ ਤੇ ਲੱਗੇ ਖੜੇ ਆ।
ਹੂੰ ਹੂੰ
ਆਣ ਕੇ ਪਹਿਲਾਂ ਇੱਧਰੋਂ ਸਾਰੇ ਮਿੱਟ ਕੱਢੀ ਅੰਦਰੋਂ, ਫਿਰ ਦੂਜੇ ਕਮਰੇ ਕੱਢ ਕੇ ਤੇ ਆਹ ਸਾਰੀ ਮਿੱਟਾ ਸਾਰੀ ਮਿੱਟ ਬਾਹਰ ਹੀ ਕੱਢੀ ਆ। ਤੇ ਸਮਾਨ ਦਾ ਬਹੁਤ ਵੀ ਖਰਾਬ ਹੋ ਗਿਆ ਵਾ ਕੁਛ ਸਮਾਨ, ਤੇ ਬਹੁਤ ਜ਼ਿਆਦਾ ਗੰਭੀਰ ਨੇ ਸਾਡੇ ਹਾਲਾਤ।
ਹੂੰ ਕਮਰੇ ਕਮਰੇ ਵੀ ਜਿਹੜੇ ਪਾੜ ਗਏ।
ਕਮਰੇ ਸਾਡੇ ਜਿਹੜੇ ਉਹ ਪਾੜ ਗਏ, ਪਿਛਲੇ ਜਿਹੜੀ ਕੰਧ ਆ ਉਹ ਬੈਠ ਗਈ ਆ, ਉਹ ਥੱਲੇ ਬਹਿ ਗਈਆਂ।
ਹੂੰ ਹੂੰ
ਜੇ ਇੱਧਰ ਵੀ ਬੈਠ ਗਈ, ਉਹ ਉਧਰਲੇ ਦੇ ਬਾਲੇ ਦੇ ਇੱਟਾਂ ਟਾਈਲਾਂ ਜਿਹੜੀਆਂ ਉਹ ਥੱਲੇ ਡਿੱਗ ਪਈਆਂ ਵਾ, ਤੇ ਇਧਰਲੇ ਅੰਦਰ ਵੀ ਪਾੜ ਕੇ ਮੂਹਰੇ ਵੀ ਬਰਾਂਡਾ ਉਹ ਪਾੜਾ ਤੇੜਾ ਆ ਗਈਆਂ ਵਾ ਸਾਰੀਆਂ।
ਹੂੰ
ਇਹ ਕੋਈ ਪਤਾ ਨਹੀਂ ਕਦੋਂ ਲੈਂਟਰ ਵੀ ਡਿੱਗਣ ਦਾ ਚਾਂਸ ਹੋ ਸਕਦਾ, ਕਿਉਂਕਿ ਹਾਲਾਤ ਜ਼ਿਆਦਾ ਖਰਾਬ ਨੇ ਥੋੜੇ ਜਿਹੇ ਦੇ।
ਹੂੰ ਠੀਕ ਹੈ। ਹੂੰ ਤੇ ਅ, ਜਦੋਂ ਇੱਥੇ ਪਾਣੀ ਆਏ ਲਗਾਤਾਰ ਜਿਹੜਾ ਪਾਣੀ ਵਗਿਆ, ਤਾਂ ਫਿਰ ਪਸ਼ੂ ਡੰਗਰ ਕੋਈ ਕੋਈ ਨੁਕਸਾਨ ਵਗੈਰਾ ਤੇ ਅ, ਜ਼ਮੀਨ ਦਾ ਨੁਕਸਾਨ ਵਗੈਰਾ?
ਜ਼ਮੀਨ ਸਾਢੇ ਕੁ ਤਿੰਨ ਕਿੱਲੇ ਸੀਗੀ ਆਪਣੀ, ਤੇ ਉਹ ਠੇਕੇ ਤੇ ਇੱਥੇ ਲਈ ਸੀਗੀ ਨਾਲ ਹੀ ਇੱਥੇ ਲਾਗੇ, ਤੇ ਉਹਦਾ ਖਤਮ ਹੋ ਗਈ ਫਿਰ।
ਹੂੰ ਹੂੰ ਠੀਕ
ਤੇ ਠੇਕਾ ਠੇਕੇ ਵਾਲਿਆਂ ਦਾ ਠੇਕਾ ਲੈ ਹੀ ਜਾਣਾ ਆਪਦਾ, ਉਹਨਾਂ ਉਹ ਆਪਦਾ ਠੇਕਾ ਲੈ ਕੇ ਚਲੋ ਚਲੇ ਗਏ ਆਪਦਾ।
ਠੀਕ ਹੈ। ਬਿਲਕੁਲ ਜੀ ਬਿਲਕੁਲ। ਹੂੰ
ਤੇ ਹੁਣ ਸਾਨੂੰ ਕੋਈ ਉਹਦਾ ਸਾਨੂੰ ਨਹੀਂ ਸਰ, ਆਪਣੀ ਨਹੀਂ ਕੋਈ ਹੈ ਨਹੀਂ, ਜ਼ਮੀਨ ਨਹੀਂ ਹੈਗੀ, ਨਹੀਂ ਜ਼ਮੀਨ ਨਹੀਂ ਹੈਗੀ ਆਪਦੀ, ਤੇ ਔਖਾ ਹੀ ਹੈ।
ਤੁਹਾਡੀ ਆਪਣੀ ਜ਼ਮੀਨ ਕਿੰਨੀ ਬਾਈ ਜੀ? ਅੱਛਾ, ਨਹੀਂ ਹੈਗੀ। ਠੀਕ ਹੈ ਜੀ।
ਇੱਦਾਂ ਇੱਦਾਂ ਡਰਾਈਵਰ ਕਰਕੇ ਵੀ ਆਪਾਂ ਘਰ ਪੇਟ ਘਰ ਚ- ਚੱਲਦਾ ਸਾਡਾ।
ਹੂੰ ਠੀਕ ਹੈ। ਤੁਹਾਡਾ ਨਾਮ ਜਰਨੈਲ ਸਿੰਘ ਜੀ? ਪਿਤਾ ਦਾ ਨਾਂ ਕੀ ਹੈ ਜੀ?
ਜਰਨੈਲ ਸਿੰਘ ਜੀ, ਦਰਸ਼ਨ ਸਿੰਘ ਹੈ ਜੀ ਡੈਡੀ ਸਾਹਿਬ।
ਦਰਸ਼ਨ ਸਿੰਘ।
ਹਾਂਜੀ, ਇਹ ਵੀਰ ਜੀ ਮੈਂ ਨਾਲ ਲੱਗੇ ਖੜੇ ਸਾਰੇ ਜਾਣੇ ਆ, ਵੀਰ ਬਾਗਾ ਦਿਲਬਾਗ ਸਿੰਘ ਨਾਲ ਸਵੇਰ ਦੇ ਲੱਗੇ ਖੜੇ ਆ।
ਹਾਂ, ਠੀਕ ਹੈ। ਤਾਂ ਤੁਸੀਂ ਹਾਲਾਤ ਹਾਲਾਤ ਦੇਖ ਸਕਦੇ ਹੋ ਬਾਈ ਹੁਣਾਂ ਜੀ ਅੱਜ ਵੱਡੇ ਪੱਧਰ ਤੇ ਅ, ਸਫਾਈ ਕਰ ਰਹੇ ਹਾਂ। ਹਾਂਜੀ ਬਾਈ, ਠੀਕ ਹੈ ਜੀ। ਤਾਂ ਠੀਕ ਹੈ ਜੀ।
ਨਾਲ ਲੈਂਦਾ ਫਿਰ
ਤਾਂ ਅ, ਬਾਪੂ ਦਰਸ਼ਨ ਸਿੰਘ ਜੀ, ਅ, ਕੀ ਹਾਲਾਤ ਕੀ ਹੈ ਜੀ ਇੱਥੇ?
ਵੇਖੋ ਜੀ ਕੀ ਬਣਿਆ ਪਿਆ, ਸਾਰਾ ਕੰਮ ਹੀ ਖਰਾਬ ਹੋਇਆ ਪਿਆ।
ਹਾਂਜੀ,
ਇੰਨਾ ਨਾ ਪਾਣੀ ਰਿਹਾ, ਡੁੱਬੇ ਪਏ ਆ।
ਠੀਕ ਹੈ।
ਹਾਂ, ਜ਼ਮੀਨ ਲਈ ਸਾਢੇ ਤਿੰਨ ਕਿੱਲੇ, ਉਹ ਵੀ ਡੁੱਬ ਗਈ, ਫਸਲ ਸਾਰੀ ਤਬਾਹ ਹੋ ਗਈ ਆ, ਕੁਛ ਬਚਿਆ ਹੀ ਨਹੀਂ।
ਹੂੰ ਹਾਂ।
ਇਹ ਤੂੜੀ ਦੇ ਵਿੱਚ ਵੀ ਸਾਰਾ ਪਾਣੀ ਗੋਡੇ ਗੋਡੇ ਪਾਣੀ ਖੜਾ ਰਿਹਾ ਵਿੱਚ ਤੇ।
ਤੇ ਸਾਰਾ ਪਾਣੀ ਉਹ ਸਾਰੀ ਤੂੜੀ ਵੀ ਖਰਾਬ ਹੋ ਗਈ ਆ, ਸਾਰੀਆਂ ਕੰਧਾਂ ਕੁੰਧਾਂ ਤੁਹਾਨੂੰ ਦੇਖਦੇ ਨੇ।
ਅੱਛਾ ਜੀ। ਤੇ ਪਸ਼ੂ ਪਸ਼ੂ ਵਗੈਰਾ ਵੀ ਰੱਖੇ ਜਨਾਬ
ਹਾਂ, ਪਸ਼ੂ ਹੈਗੇ ਉੱਥੇ
ਹਾਂਜੀ ਹਾਂਜੀ, ਪਸ਼ੂ ਹੈਗੇ ਜੀ, ਪਸ਼ੂ ਹਰੇ।
ਗੁਜ਼ਾਰੇ ਜੋਗੇ?
ਬੰਨ੍ਹ ਤੇ, ਹਾਂ ਬੱਧੇ ਆ ਜੀ।
ਹਾਂਜੀ, ਬੰਨ੍ਹਤੇ ਆ ਸਾਰੇ।
ਠੀਕ ਹੈ ਜੀ। ਕਿੰਨੇ ਪਸ਼ੂ?
ਹਾਂ, ਬੰਨ੍ਹ ਤੇ ਪਸ਼ੂ ਤਿੰਨ ਕੀ ਆ ਚਾਰ।
ਫੈਮਿਲੀ ਸਾਡੀ।
ਤਿੰਨ ਕੋਈ ਜੀ।
ਹਾਂਜੀ
ਇਹ ਬ- ਮਤਲਬ ਜ- ਗੁਜ਼ਾਰਾ ਜਿਹਾ ਹੀ ਹੈ ਆਪਾਂ ਕਹਿ ਸਕਦੇ
ਹਾਂਜੀ ਹਾਂਜੀ
ਹਾਂ, ਗੁਜ਼ਾਰਾ ਹੀ ਆ
ਗੁਜ਼ਾਰਾ।
ਹਾਂਜੀ ਹਾਂਜੀ,
ਜੀ।
ਠੀਕ
ਫੈਮਿਲੀ ਬਾਹਰ ਆ ਸਾਰੀ, ਬੰਨ੍ਹ ਦੇ ਉੱਤੇ ਬੈਠੇ ਹੋਏ ਆ ਸਾਰੇ।
ਹਾਂਜੀ, ਉਹ ਸਾਰੇ ਜੀ ਉੱਥੇ ਬੈਠੇ ਆ।
ਅਸੀਂ
ਠੀਕ ਹੈ।
ਹਾਂਜੀ, ਇੱਥੇ ਕੋਈ ਨਹੀਂ ਆਇਆ।
ਅੱਜ ਹੀ ਆਏ, ਆਣ ਕੇ ਘਰ ਦਾ ਮਾਹੌਲ ਵੇਖਿਆ ਵਾ।
ਠੀਕ।
ਆ ਘਰ ਮਾਹੌਲ ਵੇਖ ਕੇ ਤਾਂ ਸਾਨੂੰ ਬਹੁਤ ਦੁੱਖ ਲੱਗਿਆ।
ਹਾਂਜੀ ਹਾਂਜੀ। ਹੂੰ
ਦੇਖੋ ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ ਸਾਰਾ, ਜਾਣੀ ਤੇ ਬਚਿਆ ਹੀ ਕੁਛ ਨਹੀਂ ਅੰਦਰਾਂ ਦੇ ਵਿੱਚ ਜਾਣ ਨੂੰ ਜੀ ਨਹੀਂ ਕਰਦਾ।
ਹੂੰ ਹੂੰ
ਪਸ਼ੂ ਮਰ ਕੇ ਆਵੇ ਨਾਲ ਹੀ ਇੱਥੇ ਆਏ ਆ, ਕੁੱਤੇ ਮਰ ਮਰ ਰੁੜ ਰੁੜ ਕੇ ਇੱਥੇ ਆ ਗਏ ਆ, ਸਾਡੇ ਲਾਗੇ ਪਏ ਆ।
ਹੂੰ ਹੂੰ
ਰਾਤ ਨੂੰ ਸੌਣਾ ਇੱਥੇ ਮੁਸ਼ਕ ਬਹੁਤ ਜ਼ਿਆਦਾ ਆਉਂਦਾ, ਇੱਥੇ ਰਿਹਾ ਨਹੀਂ ਜਾਂਦਾ।
ਠੀਕ ਹੈ।
ਬੱਚੇ ਬਿਮਾਰ ਹੋਣ ਦੇ ਕਾਰਨ ਇਸ ਕਰਕੇ ਅਸੀਂ ਫੈਮਿਲੀ ਨੂੰ ਅਜੇ ਲਿਆਉਂਦੇ ਨਹੀਂ ਪਏ, ਕਿਉਂਕਿ ਘਰ ਦੇ ਹਾਲਾਤ ਹੀ ਇੰਨੇ ਖਰਾਬ ਨੇ, ਲਿਆ ਕੇ ਵੀ ਕੀ ਕਰਾਂਗੇ।
ਹੂੰ ਹੂੰ
ਲੈਂਟਰ ਦਾ ਵੀ ਡਰ ਆ, ਕੋਈ ਪਤਾ ਨਹੀਂ ਕਦੋਂ ਡਿੱਗ ਵੀ ਸਕਦੀ ਹੈ ਕਿਸੇ ਵੇਲੇ।
ਠੀਕ ਹੈ।
ਸਾਨੂੰ ਇਹਨਾਂ ਦਾ ਜ਼ਿਆਦਾ ਡਰ ਵਾ, ਇਸ ਕਰਕੇ ਬੱਚਿਆਂ ਨੂੰ ਇੱਧਰ ਤਾਂ ਨਹੀਂ ਲਿਆਉਂਦੇ, ਕਿਉਂਕਿ ਮੱਛੀਆਂ ਦੇ ਪੂੰਗ ਨਹੀਂ ਭਰੇ ਪਏ ਪਏ ਵੇਖੀ ਜਾਂਦੇ ਤੁਸੀਂ ਕਿਆਰੇ ਕਿੰਨੇ ਬੁਰਾ ਹਾਲ, ਮੁਸ਼ਕ ਬਹੁਤ ਜ਼ਿਆਦਾ ਆਉਂਦਾ ਅਤੇ ਇਹ ਹਾਲਾਤ ਖਰਾਬ ਨੇ ਇੱਥੋਂ ਦੇ ਬਹੁਤ ਜ਼ਿਆਦਾ ਜੀ।
ਹੂੰ ਠੀਕ ਹੈ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ ਅਸੀਂ ਤਾਂ ਕਿ ਸਾਡੀ ਹੈਲਪ ਕੀਤੀ ਜਾਵੇ ਜਿੱਦਾਂ ਵੀ ਸਾਡੀ ਸੁਣਵਾਈ ਵੀ ਸਾਡੇ ਉੱਤੇ ਜਿੱਥੋਂ ਤੱਕ ਵੀ ਹੈ ਸਾਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਸਰ।
ਅ, ਬਾਈ ਜੀ, ਅ, ਆਪਣਾ ਨਾਂ ਦੱਸ ਦਿਓ ਤੇ ਆਪਣੇ ਪਿਤਾ ਦਾ ਨਾਂ ਤੇ ਮੋਬਾਈਲ ਨੰਬਰ ਵਗੈਰਾ ਜ਼ਰੂਰ ਦੱਸ ਦਿਓ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਪਿਤਾ ਦਾ ਨਾਮ ਦਰਸ਼ਨ ਸਿੰਘ ਹੈ ਜੀ।
ਪਿੰਡ ਆਲੇ ਵਾਲਾ ਜੀ?
ਪਿੰਡ ਆਲੇ ਵਾਲਾ ਜੀ।
ਠੀਕ ਹੈ।
ਜਰਨੈਲ ਸਿੰਘ ਜੀ। ਫੋਨ ਨੰਬਰ ਹੈਗਾ ਅਠਾਨਵੇਂ ਸੱਤ ਪੈਂਹਠ ਚੁਰਾਨਵੇਂ ਚਾਰ ਬਾਈ ਹੈ।
ਇੱਕ ਵਾਰੀ ਦੁਬਾਰਾ ਦੱਸ ਦਿਓ ਨੰਬਰ।
ਅਠਾਨਵੇਂ ਸੱਤ ਸੌ ਪੈਂਹਠ ਚੁਰਾਨਵੇਂ ਚਾਰ ਬਾਈ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਅਸੀਂ ਅ, ਉਮੀਦ ਕਰਾਂਗੇ ਕਿ ਜਿਹੜੇ ਸਾਡੇ ਸੁਣਨ ਵਾਲੇ ਵੀਰ ਨੇ ਜਾਂ ਖਾਸ ਤੌਰ ਤੇ ਅ, ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਨੂੰ ਅਸੀਂ ਜ਼ਰੂਰ ਬੇਨਤੀ ਕਰਾਂਗੇ, ਇੱਥੋਂ ਦੇ ਅ, ਜਿਹੜਾ ਡੀਸੀ ਜਿਹੜੇ ਫਿਰੋਜ਼ਪੁਰ ਹੈਗੇ ਆ ਜਾਂ ਸੰਬੰਧਿਤ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ ਜਾਂ ਮਜ਼ਦੂਰ ਭਰਾ, ਜੋ ਵੀ ਇੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਨਾਂ ਦੀਆਂ ਸਪੈਸ਼ਲ ਗਿਰਦਾਵਰੀਆਂ ਕਰਾ ਕੇ ਜਿਸ ਤਰ੍ਹਾਂ ਵੀ ਬਣਦਾ ਹੈਗਾ ਆਉਣ ਵਾਲੇ ਸਮੇਂ 'ਚ ਅ, ਉਹਨਾਂ ਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਬਾਈ ਜੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਦਲੇਰ ਸਿੰਘ ਜੀ।
ਪਿੰਡ ਇਹੀ ਹੈ ਜੀ?
ਪਿੰਡ ਇਹੀ ਹੈ।
ਘਰ ਕਿਹੜਾ ਬਾਈ ਜੀ ਇੱਥੇ ਤੁਹਾਡਾ?
ਉਹ ਸਾਹਮਣਾ ਘਰ ਆਪਣਾ।
ਅੱਛਾ, ਇੱਥੇ ਸਾਹਮਣੇ ਹੈ ਜੀ।
ਹਾਂਜੀ।
ਤੇ ਕੀ ਹਾਲਾਤ ਕੀ ਹੈ ਬਾਈ ਜੀ ਇੱਥੇ?
ਹਾਲਾਤ ਤਾਂ ਬਹੁਤ ਮਾੜੇ ਇੱਥੋਂ ਦੇ।
ਠੀਕ ਹੈ ਜੀ।
ਹੂੰ ਹਾਲਾਤ ਤਾਂ ਕੋਈ ਫਸਲਵਾੜੀ ਨਹੀਂ, ਕੋਈ ਤੂੜੀ ਨਹੀਂ, ਤੰਦ ਨਹੀਂ, ਕੋਈ ਕਮਰੇ ਸਭ ਪਾੜ ਚੁੱਕੇ ਆ, ਟਾਈਲਾਂ ਡਿੱਗ ਚੁੱਕੀਆਂ ਨੇ ਤੇ ਬਹੁਤ ਔਖਾ ਮੁਸ਼ਕਲ ਦੀਆਂ ਘੜੀਆਂ।
ਹੂੰ ਅੱਛਾ ਜੀ। ਹੂੰ
ਦੂਜੀ ਮੁਸੀਬਤ ਉੱਤੇ ਇਹ ਆ ਵੀ ਜਿਹੜੀ ਆ ਝੋਨੇ ਫਸਲ ਜਿਹੜੀ ਗਲ ਗਈਆਂ ਨੇ, ਇਹਨਾਂ ਨਾਲ ਬੱਚਿਆਂ ਨੂੰ, ਸਿਆਣਿਆਂ ਨੂੰ ਬਹੁਤ ਜ਼ਿਆਦਾ ਮਾਲ ਡੰਗਰ ਦੀ ਬਹੁਤ ਦਿੱਕਤ ਆ ਰਹੀ ਆ, ਬਿਮਾਰੀ ਬਹੁਤ ਫੈਲ ਚੁੱਕੀ ਆ।
ਹੂੰ ਹੂੰ ਨਾਲੇ ਫਸਲ ਵੀ ਖਰਾਬ ਹੋ ਗਈ ਉੱਪਰ।
ਫਸਲ ਤਾਂ ਖਤਮ ਹੀ ਹੋ ਗਈ ਜੀ, ਫਸਲ ਦਾ ਤਾਂ ਨਾਂ ਹੀ ਨਹੀਂ ਰਿਹਾ ਕਿ ਫਸਲ ਤਾਂ ਹੁਣ ਸਾਨੂੰ ਇੱਕ ਬੂਟਾ ਮੰਨ ਕੇ ਉਧਰੋਂ ਜ਼ਮੀਨ ਦੇ ਵਿੱਚ ਸਾਨੂੰ ਲੱਭਣ ਵਾਲੀ ਗੱਲ ਹੀ ਕੋਈ ਨਹੀਂ ਰਹਿ ਗਈ ਜਿਹੜਾ ਹਰਿਆ ਹੋਵੇ।
ਹਾਂ ਹਾਂ ਬਿਲਕੁਲ।
ਹੈਂ, ਖਰਚੇ ਬਹੁਤ ਚੁੱਕੇ ਕਰ ਲਏ ਆ ਸਾਰੇ ਆਪਣੇ ਆਪ।
ਹੂੰ
ਹੁਣ ਗੱਲ ਕਿ ਵੀ ਘਰੋਂ ਘਰ ਬਾਹਰ ਵੀ ਹੋ ਗਏ ਆ ਤੇ ਘਰੇ ਵੀ ਕੁਛ ਨਹੀਂ ਦਿਸਣ ਡਿਆ ਵੀ ਜਿਹੜਾ ਆਣ ਕੇ ਅਸੀਂ ਆਪਦੇ ਘਰ ਆਣ ਕੇ ਅਰਮਾਨ ਨਾਲ ਰੋਟੀ ਪਕਾ ਕੇ ਖਾ ਸਕਦੇ ਆ।
ਹੂੰ ਤੇ ਜ- ਜਿਹੜੀਆਂ ਫਸਲਾਂ ਪੱਕਣ ਵਾਲੀਆਂ ਸੀ ਜਾਂ ਉਹਨਾਂ ਵੱਡੀਆਂ ਆਸਾਂ ਸੀਗੀਆਂ?
ਹੂੰ ਉਹ ਤਾਂ ਉਹ ਤਾਂ ਜੀ ਉਹਦੇ ਆਸਾਂ ਦੇ ਪਾਣੀ ਫਿਰ ਗਿਆ।
ਹਾਂ, ਤੇ ਜ਼ਮੀਨਾਂ ਖਰਾਬ ਹੀ ਹੋਈਆਂ ਆਲੇ ਵਾਲੇ ਦੀਆਂ।
ਉਹ ਜ਼ਮੀਨਾਂ ਵੀ ਖਰਾਬ ਹੋ ਗਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਖਰਚੇ ਚਾਹੀਦੇ ਆ ਜਿਹੜੇ ਠੇਕੇ ਦੇਣੇ ਆ।
ਹੂੰ ਹੂੰ ਕੋਈ ਬੱਚਿਆਂ ਦੇ ਪੜ੍ਹਾਈਆਂ ਦਾ।
ਠੇਕੇ ਵਾਲੇ ਦਾ ਜੇ ਹੁਣੇ ਹੀ ਫੋਨ ਸਾਨੂੰ ਆਇਆ ਸੀ ਵੀ ਠੇਕੇ ਦਾ ਕੀ ਕਰੋਗੇ, ਵੀ ਜੇ ਤੁਸੀਂ ਖਰਾਬਾ ਸਾ ਮੇਰੇ ਤੋਂ ਲੈਣਾ ਚਾਹੁੰਦਾ ਪਹਿਲਾਂ ਮੈਨੂੰ ਠੇਕਾ ਦਿਓ।
ਹੂੰ ਹਾਂ ਬਿਲਕੁਲ। ਹੂੰ
ਤੇ ਮੈਂ ਇਹਨੂੰ ਆਖਿਆ ਵੀ ਠੇਕਾ ਤੁਹਾਨੂੰ ਜ਼ਰੂਰ ਮਿਲਾ ਮਿਲੂਗਾ, ਜੇ ਮੰਨ ਲਓ ਜਿਹੜਾ ਖਰਾਬਾ ਆ ਜੇ ਸਾਨੂੰ ਤੁਸੀਂ ਦਿਓਗੇ ਤਾਂ ਆਪੇ ਵਿੱਚ ਕੱਟਿਓ, ਗੱਲ ਤਾਂ ਉਹੀ ਆ, ਹਨਾ।
ਹਾਂ ਬਿਲਕੁਲ ਜੀ ਬਿਲਕੁਲ, ਹਾਂ।
ਤੇ ਉਹ ਇਸ ਚੀਜ਼ ਤੇ ਅਜੇ ਉਹਨਾਂ ਦਾ ਮਨ ਨਹੀਂ ਖਲੋ ਰਿਹਾ ਤੇ ਅਸੀਂ ਵੀ ਮੰਨ ਲਓ ਸਾਰਾ ਕੁਝ ਕਰਕੇ ਆਪਦਾ ਗਵਾ ਕੇ ਬੈਠੇ ਆ ਤੇ ਫਿਰ ਵੀ ਸਾਡੇ ਦਿਲ ਨੂੰ ਧਰਵਾਸ ਆ ਵੀ ਕੋਈ ਗੱਲ ਨਹੀਂ, ਮਾਲਕ ਕਰੂਗਾ ਜੋ ਕਿਰਪਾ ਉਹਦੀ ਆ।
ਹੂੰ ਹੂੰ ਠੀਕ ਹੈ।
ਹੂੰ ਤੇ ਜੇ ਹੁਣ ਅਸਲ ਨੂੰ ਰੋਈ ਜਾਵਾਂਗੇ ਤੇ ਫਿਰ ਮਾਲਕ ਦੇ ਵਾਸਤੇ ਕਰਨਾ ਭੈਣ ਭਰਾਵਾਂ ਦੇ ਸਿਰ ਤੇ ਆ, ਤੇ ਸਰਕਾਰਾਂ ਵੱਲੋਂ ਤਾਂ ਅੱਗੇ ਵੀ ਮਿਹਨਤ ਨਹੀਂ ਹੈਗੀ ਤੇ ਗਾਂਹ ਵੀ ਨਹੀਂ ਹੈਗੀ।
ਹੂੰ ਕੀ ਨਾਲ ਸਾਹਿਬ ਜੀ?
ਦਲੇਰ ਸਿੰਘ, ਪਿੰਡ ਆਲੇ ਵਾਲਾ।
ਸੋ ਧੰਨਵਾਦ ਬਾਈ ਜੀ, ਪਿੰਡ ਵਾਲੇ ਬਾਈ ਦਲੇਰ ਸਿੰਘ ਜੀ। ਸੋ ਅ, ਅੱਗੇ ਤੁਹਾਨੂੰ ਹੋਰ ਵੀ ਹਾਲਾਤ ਅ, ਇਹਦੀ ਸਾਈਡ ਤੋਂ ਚੰਗੀ ਤਰ੍ਹਾਂ ਵਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਇੱਧਰ ਤਾਂ ਕੀ ਹਾਲਾਤ ਹੈਗੇ ਘਰ ਦੇ। ਬਾਈ ਹੁਣ ਸਾਰਾ ਸਮਾਨ ਜਿਹੜਾ ਬਾਹਰ ਕੱਢ ਕੇ ਰੱਖਿਆ, ਕਿਉਂਕਿ ਜਿਹੜੇ ਕਮਰਿਆਂ ਦੇ ਵਿੱਚ ਜਿਹੜੀ ਬਹੁਤ ਸਾਰੀ ਗਾਰ ਸੀ ਤੇ ਕਮਰੇ ਜਿਹੜੇ ਉਹ ਅ, ਤਰੇੜਾਂ ਆਈਆਂ ਜਾਂ ਜਿਹੜੇ ਬਾਇਲਰ ਵਗੈਰਾ ਸੀ ਉਹ ਖਰਾਬ ਹੋ ਗਏ ਸਾਰੇ। ਤੇ ਵੱਡੇ ਪੱਧਰ ਤੇ ਜਿਹੜਾ ਇਹ ਮਕਾਨਾਂ ਦਾ ਜਿਹੜੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਜ਼ਾਰੇ ਜੋਗੇ ਦੋ ਤਿੰਨ ਜਿਹੜੇ ਕਮਰੇ ਸੀਗੇ ਉਹ ਖਰਾਬ ਹੋ ਗਏ ਵੱਡੇ ਪੱਧਰ। ਤੁਸੀਂ ਇੱਧਰ ਜੋ ਵੀ ਸਮਾਨ ਬਾਹਰ ਕੱਢਿਆ ਉਹ ਦੇਖ ਸਕਦੇ ਜੀ, ਪਿੱਛੇ ਜਿਹੜੇ ਬਿਸਤਰੇ ਨੇ, ਇੱਧਰ ਬੈੱਡ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਆਜੋ ਮਾੜਾ ਜਿਹਾ ਬਾਈ ਜੀ।
ਆ ਜੋ ਬੈੱਡ ਨੇ, ਬੈੱਡਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੈੱਡ ਅੱਜ ਉਹ ਪਾਣੀ ਨੇ ਖਰਾਬ ਕਰਿਆ। ਬਾਈ ਉਹਨਾਂ ਸਟੈਂਡ ਵੀ ਦਿਖਾਇਆ ਸੀ, ਸਟੈਂਡ ਤੇ ਜਿਹੜਾ ਗੋਡੇ ਗੋਡੇ ਜਿਹੜਾ ਕਹਿ ਸਕਦੇ ਆ ਜੰਗਾਲ। ਤਾਂ ਇੱਧਰ ਤੁਸੀਂ ਸਾਹਮਣੇ ਇੱਧਰ ਘਰ ਦੇ ਹਾਲਾਤ ਇੱਕ ਵਾਰੀ ਦੇਖ ਸਕਦੇ ਜੀ। ਤੇ ਆਜੋ ਬਾਈ ਜੀ, ਅੱਗੇ ਆਜੋ ਥੋੜਾ ਜਿਹਾ। ਤਾਂ ਜੋ ਵੀ ਇਹਨਾਂ ਦਾ ਸਮਾਨ ਸੀ ਉਹ ਬਾਹਰ ਅਕਰੀ ਕੱਢ ਕੇ ਰੱਖਿਆ, ਕਿਉਂਕਿ ਵੱਡੇ ਪੱਧਰ ਤੇ। ਬਾਈ ਜੀ, ਪਾਣੀ ਕਿੰਨਾ ਕਿੰਨਾ ਸੀ ਉਦੋਂ ਦੱਸਦੇ ਤੁਸੀਂ?
ਪਾਣੀ ਲੱਕ ਲੱਕ ਆ ਜੀ ਇੱਥੇ। ਹਾਂਜੀ ਹਾਂਜੀ, ਰਾਮ ਰਾਮ ਨਿਸ਼ਾਨ ਪਤਾ ਲੱਗੀ ਜਾਂਦਾ ਜੀ ਯਾਰ।
ਲੱਖ ਲੱਖ ਪਾਣੀ ਸੀ ਜਦੋਂ ਪਾਣੀ।
ਹਾਂਜੀ ਹਾਂਜੀ, ਬਹੁਤ ਲੱਕ ਲੱਕ ਪਾਣੀ ਸੀ, ਬਹੁਤ ਬੁਰਾ ਹਾਲਾਤ ਸੀ ਇੱਥੇ ਦੇ।
ਹਾਂ, ਠੀਕ ਹੈ। ਹੂੰ
ਇੱਥੇ ਵੜਿਆ ਨਹੀਂ ਜਾਂਦਾ ਸੀ। ਰਾ- ਅਸੀਂ ਆਉਣੇ ਸੀ, ਉੱਥੋਂ ਹੀ ਮੁੜ ਜਾਂਦੇ ਸੀ। ਪਾਣੀ ਇੱਥੇ ਤੇ ਸਾਡੇ ਤਾਂ ਜ਼ਿਆਦਾ ਆਉਂਦਾ ਸੀਗਾ, ਇੱਥੋਂ ਤੱਕ ਤਾਂ ਲੱਕ ਲੱਕ ਆਉਂਦਾ ਸੀਗਾ ਪਾਣੀ।
ਹੂੰ
ਜ਼ੋਰ ਪਿੱਛੋਂ ਢੋਹ ਲੱਗਦੀ ਸੀ ਪਾਣੀ ਨੂੰ, ਪਾਣੀ ਆ ਹੀ ਬਹੁਤ ਤੇਜ਼ ਰਿਹਾ ਸੀਗਾ ਪਿੱਛੋਂ।
ਤੇ ਤੇਜ਼ ਸੀਗਾ ਪਾਣੀ।
ਹਾਂਜੀ, ਪਾਣੀ ਤੇਜ਼ ਕਰਕੇ ਰੁਕ ਨਹੀਂ ਰਿਹਾ ਸੀਗਾ, ਤਾਂ ਕਰਕੇ ਇੱਥੇ ਹੁਣ ਆ ਤੁਹਾਡੇ ਸਾਹਮਣੇ ਹੀ ਆ ਕੀ ਕੁਝ ਹੋ ਰਿਹਾ ਵਾ।
ਹਾਂ। ਹੂੰ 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 ਹਾਂ, ਤੋ ਚੱਲਦੀ ਹੋਈ ਵੀਡੀਓ ਜਰੂਰ ਸ਼ੇਅਰ ਕਰਨਾ।
ਹਾਂਜੀ।
ਜਿਹੜਾ ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।